ਪਿਛਲੇ ਦਿਨੀ ਪੰਜਾਬ ਹਰਿਆਣਾ ਹਾਈ ਕੋਰਟ ਨੇ ਇੱਕ ਅਹਿਮ ਸੁਣਵਾਈ ਕੀਤੀ ਤੇ ਇਸ ਦਰਮਿਆਨ ਉਹਨਾਂ ਨੇ ਡੀਜੀਪੀ ਨੂੰ ਹੁਕਮ ਲਾਏ ਕਿ ਬਈ ਪੰਜਾਬ ਪੁਲਿਸ ਦੇ ਜਿਹੜੇ ਮਰਜ਼ੀ ਅਧਿਕਾਰੀ ਆ, ਜਿਹੜੇ ਮਰਜ਼ੀ ਕਰਮਚਾਰੀ ਆ, ਜਿਹੜੇ ਮਰਜ਼ੀ ਰੈਂਕ ਦੇ ਉੱਤੇ ਜਾਂ ਜਿਹੜੇ ਮਰਜ਼ੀ ਕਾਡਰ ਦੇ ਆ, ਉਹਨਾਂ ਨੂੰ ਘੱਟੋ ਘੱਟ ਫੰਡਾਮੈਂਟਲ ਰਾਈਟਸ ਬਾਰੇ ਪਤਾ ਹੋਣਾ ਚਾਹੀਦਾ ਤੇ ਸਪੈਸ਼ਲੀ ਆਰਟੀਕਲ 21 ਬਾਰੇ ਜ਼ਰੂਰ ਜਾਣਕਾਰੀ ਹੋਣੀ ਚਾਹੀਦੀ ਆ। ਇਹ ਮਾਮਲਾ ਦਰਅਸਲ ਕੋਰਟ ਦੇ ਵਿੱਚ ਗਿਆ, ਹਾਈ ਕੋਰਟ ਦੇ ਵਿੱਚ ਗਿਆ, ਤਾਂ ਉਸ ਤੋਂ ਬਾਅਦ ਹਾਈ ਕੋਰਟ ਨੇ ਸੁਣਵਾਈ ਕਰਦਿਆਂ ਇਹ ਹੁਕਮ ਜਾਰੀ ਕੀਤਾ ਕਿ ਆਉਂਦੇ 3 ਮਹੀਨਿਆਂ ਦੇ ਵਿੱਚ ਵਿੱਚ ਇਸ ਚੀਜ਼ ਨੂੰ ਲਾਗੂ ਕਰੋ, ਇਹਦਾ ਸ਼ਡਿਊਲ ਲੈ ਕੇ ਆਓ ਕਿ ਬਾਈ ਤੁਸੀਂ ਕਿਸ ਤਰ੍ਹਾਂ ਦੇ ਨਾਲ ਇਹਨਾਂ ਨੂੰ ਜਾਣਕਾਰੀ ਦੇ ਸਕਦੇ ਹੋ ਕਿ ਫੰਡਾਮੈਂਟਲ ਰਾਈਟਸ ਕੀ ਆ, ਤਾਂ ਜੋ ਅਧਿਕਾਰੀਆਂ ਤੇ ਕਰਮਚਾਰੀਆਂ ਨੂੰ ਇਹ ਪਤਾ ਲੱਗ ਸਕੇ ਕਿ ਉਹਨਾਂ ਦੇ ਮੌਲਿਕ ਅਧਿਕਾਰ ਕੀ ਨੇ, ਉਹਨਾਂ ਦੀ ਜ਼ਿੰਦਗੀ ਦੇ ਫਰਜ਼ ਕੀ ਨੇ, ਉਹ ਕਿੱਦਾਂ ਫਰਜ਼ ਉਹਨਾਂ ਨੇ ਅਦਾ ਕਰਨੇ ਆ। ਤਾਂ ਇਸ ਮੁਤੱਲਕ ਕਹਿੰਦੇ ਕਿ 3 ਮਹੀਨਿਆਂ ਦੇ ਵਿੱਚ ਵਿੱਚ ਸ਼ਡਿਊਲ ਇੱਥੇ ਜਾਰੀ ਕਰਕੇ ਲੈ ਕੇ ਆਓ ਤੇ ਬਿਹਤਰ ਇਹ ਹੋਊਗਾ ਜੇ ਡੀਐਸਪੀ ਰੈਂਕ ਤੱਕ ਦੇ, ਘੱਟ ਤੋਂ ਘੱਟ ਡੀਐਸਪੀ ਰੈਂਕ ਤੱਕ ਦੇ ਜਿਹੜੇ ਕਰਮਚਾਰੀ ਅਧਿਕਾਰੀ ਆ, ਉਹਨਾਂ ਦੇ ਲਈ ਕੋਈ ਇਸ ਤਰ੍ਹਾਂ ਦਾ ਪੇਪਰ ਰੱਖਿਆ ਜਾਵੇ ਕਿ ਉਹਨਾਂ ਨੂੰ ਇਹ ਪੇਪਰ ਪਾਸ ਕਰਨਾ ਲਾਜ਼ਮੀ ਹੋ ਜੇ, ਤਾਂ ਇਹ ਹੋਰ ਵੀ ਬਿਹਤਰ ਹੋਊਗਾ। ਤੇ ਇਸ ਦੇ ਨਾਲ ਨਾਲ ਇਹ ਗੱਲ ਵੀ ਆਖੀ ਗਈ ਹੈ ਕਿ ਜੇ ਕਿਤੇ ਕੋਈ ਛੋਟੀ ਜਿਹੀ ਕੋਈ ਕਿਤਾਬ ਜਾਂ ਕੋਈ ਡਾਇਰੀ ਇਸ ਤਰ੍ਹਾਂ ਦੀ ਤਿਆਰ ਕਰ ਲਈ ਜਾਵੇ ਤਾਂ ਜੋ ਉਹਨਾਂ ਨੂੰ ਆਪਣੇ ਲਿਖਤੀ ਤੌਰ ਦੇ ਉੱਤੇ ਇਹਨਾਂ ਕਾਇਦਾ ਕਾਨੂੰਨਾਂ ਬਾਰੇ ਪਤਾ ਲੱਗ ਸਕੇ, ਤਾਂ ਉਹ ਹੋਰ ਵੀ ਬਿਹਤਰ ਹੋਊਗਾ। ਤਾਂ ਇਹ ਹੁਕਮ ਜਾਰੀ ਕੀਤੇ ਗਏ ਆ। ਪੰਜਾਬ ਹਰਿਆਣਾ ਹਾਈ ਕੋਰਟ ਦੇ ਜਸਟਿਸ ਜੀਐਸ ਪੁਰੀ ਨੇ, ਉਹਨਾਂ ਦੇ ਬੈਂਚ ਨੇ ਇਹ ਹੁਕਮ ਜਾਰੀ ਕੀਤੇ ਆ। ਨਾਲ ਹੀ ਆਖਿਆ ਕਿ ਆਉਂਦੇ 3 ਮਹੀਨੇ ਦੇ ਵਿੱਚ ਵਿੱਚ ਇਹਨਾਂ ਨੂੰ ਲਾਗੂ ਕਰੋ, ਲੈ ਕੇ ਆਓ, ਉਹਨਾਂ ਦਾ ਸ਼ਡਿਊਲ ਕਿੱਥੇ ਆ। ਦਰਅਸਲ ਮਾਮਲਾ ਇਸ ਤਰ੍ਹਾਂ ਦੇ ਨਾਲ ਸਾਹਮਣੇ ਆਇਆ, ਐਨਡੀਪੀਐਸ ਕੇਸ ਦੇ ਵਿੱਚ ਸੁਣਵਾਈ ਸੀਗੀ ਜਿਹੜੀ ਉਹ 1 ਦਸੰਬਰ ਨੂੰ ਹੋਈ ਆ। ਤਾਂ ਉਹ ਸੁਣਵਾਈ ਦੇ ਦਰਮਿਆਨ ਇੱਕ ਐਨਡੀਪੀਐਸ ਦਾ ਮਾਮਲਾ ਸੀ ਜੋ ਜਿਹੜਾ ਕਹਿ ਲਈਏ ਕਿ ਸਪੈਸ਼ਲ ਟਾਸਕ ਫੋਰਸ ਵੱਲੋਂ ਮੋਹਾਲੀ ਵੱਲੋਂ ਦਰਜ ਕੀਤਾ ਗਿਆ ਸੀ ਐਨਡੀਪੀਐਸ ਦਾ ਮਾਮਲਾ। ਤਾਂ ਉਹਦੇ ਵਿੱਚ ਚਾਰਜਸ ਵੀ ਫਰੇਮ ਹੋ ਗਏ ਸੀ 2 ਸਾਲ ਪਹਿਲਾਂ, ਪਰ ਗਵਾਹੀਆਂ ਦੇ ਉੱਤੇ ਕੋਈ ਨਹੀਂ ਸੀ ਆ ਰਿਹਾ। ਤੇ ਪੁਲਿਸ ਨੇ ਇਸ ਚੀਜ਼ ਨੂੰ ਵੀ ਕਮਿਟ ਕੀਤਾ, ਕਹਿੰਦੇ ਕਿ ਬਾਈ 1.5 ਦਰਜਨ ਦੇ ਆਸ-ਪਾਸ ਸੁਣਵਾਈਆਂ ਜਿਹੜੀਆਂ ਨੇ ਉਹ ਅੱਗੇ ਅੱਗੇ ਪਾ ਦਿੱਤੀਆਂ ਗਈਆਂ, ਭਾਵ ਕਿ ਮੁਲਤਵੀ ਹੋਊਗਾ। ਤੇ ਉਸ ਤੋਂ ਇਲਾਵਾ ਜ਼ਮਾਨਤੀ ਤੇ ਫਿਰ ਗੈਰ ਜ਼ਮਾਨਤੀ ਵਾਰੰਟ ਵੀ ਪੁਲਿਸ ਵਾਲਿਆਂ ਨੂੰ ਕੱਢੇ ਗਏ, ਪਰ ਕੋਈ ਪੁਲਿਸ ਵਾਲਾ ਗਵਾਹੀਆਂ ਦੇਣ ਨਹੀਂ ਆਇਆ। ਤਾਂ ਇਸ ਮਾਮਲੇ ਦੇ ਵਿੱਚ ਅਦਾਲਤ ਨੇ ਜਿਵੇਂ ਹੀ ਨਾਲ ਦੀ ਨਾਲ ਆ ਜਿਹੜਾ ਉਹ ਬੇਲ ਦਿੱਤੀ ਹੈ ਤੇ ਉਸ ਦੇ ਵਿੱਚ ਇਹ ਗੱਲ ਵੀ ਆਖੀ ਹੈ, ਕਹਿੰਦੇ ਕਿ ਤੁਹਾਡੇ ਸਿਰਫ ਕਮੀ ਕਰਕੇ, ਤੁਹਾਡੇ ਸਿਰਫ ਨਾ ਆਉਣ ਕਰਕੇ ਕਿਸੇ ਬੰਦੇ ਨੂੰ 1.5 ਸਾਲ ਤੱਕ ਅੰਦਰ ਰਹਿਣਾ ਪਿਆ। ਤਾਂ ਇਸ ਕਰਕੇ ਜਿਹੜਾ ਹਾਈ ਕੋਰਟ ਨੇ ਇਹ ਹੁਕਮ ਦਿੱਤੇ ਨੇ ਕਿ ਬਾਈ ਉਹਨਾਂ ਨੂੰ ਜਾਣਕਾਰੀ ਹੋਣੀ ਚਾਹੀਦੀ ਹੈ ਕਿ ਤੁਹਾਡੇ ਫੰਡਾਮੈਂਟਲ ਰਾਈਟਸ ਕੀ ਆ ਤੇ ਆਰਟੀਕਲ 21 ਬਾਰੇ ਜਾਣਕਾਰੀ ਲਾਜ਼ਮੀ ਆ। ਤਾਂ ਇਸ ਤੋਂ ਪਹਿਲਾਂ ਵੀ ਅਕਤੂਬਰ ਮਹੀਨੇ ਦੇ ਵਿੱਚ ਵੀ ਜਿਹੜੇ ਜੁਡੀਸ਼ੀਅਲ ਆਫੀਸਰਸ ਆ, ਉਹ ਪੰਜਾਬ, ਹਰਿਆਣਾ ਤੇ ਚੰਡੀਗੜ੍ਹ ਦੇ ਨੇ ਜਿਹੜੇ ਨਾਲ ਸੰਬੰਧਿਤ ਨੇ, ਉਹਨਾਂ ਵਾਸਤੇ ਵੀ ਇਹ ਪੰਜਾਬ ਹਰਿਆਣਾ ਹਾਈ ਕੋਰਟ ਵੱਲੋਂ ਹੁਕਮ ਜਾਰੀ ਕੀਤੇ ਗਏ ਸੀ ਕਿ ਉਹਨਾਂ ਨੂੰ ਵੀ ਫੰਡਾਮੈਂਟਲ ਰਾਈਟਸ ਬਾਰੇ ਪੜ੍ਹਾਇਆ ਜਾਵੇ। ਤਾਂ ਹੁਣ ਉਸ ਤੋਂ ਬਾਅਦ ਹੁਣ ਕੋਰਟ ਨੇ ਪੰਜਾਬ ਪੁਲਿਸ ਨੂੰ ਇਹ ਗੱਲ ਆਖੀ ਹੈ ਕਿ ਪੰਜਾਬ ਪੁਲਿਸ ਦੇ ਸਾਰੇ ਕਰਮਚਾਰੀਆਂ ਨੂੰ ਇਹਦੇ ਬਾਬਤ ਜਾਣਕਾਰੀ ਹੋਣੀ ਲਾਜ਼ਮੀ ਵੀ ਹੈ। ਬਿਹਤਰ ਵੀ ਹੋਏਗਾ ਕਿਉਂਕਿ ਜੇ ਇਸ ਤਰ੍ਹਾਂ ਦੇ ਨਾਲ ਜਾਣਕਾਰੀ ਹੋਏਗੀ ਤਾਂ ਉਹਦੇ ਨਾਲ ਉਹਨਾਂ ਨੂੰ ਵੀ ਆਪਣੇ ਕਾਇਦਾ ਕਾਨੂੰਨ ਪਤਾ ਹੋਣਗੇ, ਨਾਲ ਦੀ ਨਾਲ ਉਹਨਾਂ ਨੂੰ ਇਹ ਪਤਾ ਹੋਏਗਾ ਕਿ ਸਾਡੇ ਮੌਲਿਕ ਅਧਿਕਾਰ ਕੀ ਆ ਤੇ ਅਸੀਂ ਆਪਣੀ ਡਿਊਟੀ ਕਿੱਦਾਂ ਜਾਂ ਆਪਣੇ ਫਰਜ਼ ਕਿੱਦਾਂ ਅਦਾ ਕਰਨੇ ਆ। ਸੋ ਇਸ ਜਾਣਕਾਰੀ ਨੂੰ ਸ਼ੇਅਰ ਕਰਿਓ। ਬਹੁਤ ਬਹੁਤ ਧੰਨਵਾਦ।